ਮਾਤਾ ਜੀ, ਆਪਣਾ ਨਾਮ ਦੱਸੋ।
ਵੀਰੋ ਕੌਰ।
ਤੇ ਤੁਹਾਡਾ ਪਿੰਡ ਕਿਹੜਾ ਜੀ?
ਆਹ ਡੇਰਾ ਆਪਣਾ ਮੱਧੂ।
ਥਾਣਾ ਭਿੰਡੀ ਸੈਦਾਂ ਵੈਸੇ ਦਰਖਾਸਤ ਲੈ ਕੇ ਤੁਸੀਂ ਪਹੁੰਚੇ ਸੀ, ਕੀ ਮਸਲਾ ਕੀ ਹੋਇਆ ਸੀ?
ਇਹ ਪੁੱਤ, ਸਵੇਰੇ ਨੂੰਹ ਸਾਡੀ ਦੇ ਝਗੜੇ ਦੇ ਵਿੱਚ ਇਹਨਾਂ ਨੇ ਸਾਡਾ ਪਾਣੀ ਬਦੋ ਬਦੀ ਕੱਢਦੇ ਹਨ ਤੇ ਪਏ ਨੇ।
ਕਿਹਨਾਂ ਨੇ?
ਇਹ ਹੈ ਜਿਹੜਾ ਸਾਡਾ ਜਿਨ੍ਹਾਂ ਨਾਲ ਨਿਬੜਦਾ ਆ।
ਕੌਣ ਨੇ? ਨਾਂ ਲਓ।
ਘੁੱਕ, ਬੱਗਾ, ਲਾਭ, ਛਿੰਦਾ ਸਿੰਘ। ਇਹਨਾਂ ਸਵੇਰੇ ਸਾਡੇ ਘਰ ਤੱਕ ਮਾਰ ਕੀਤੀ, ਜੋ ਕੰਧ ਕੋਠਾ ਢੱਠਾ ਹੈ। ਮੇਰੀਆਂ ਪੋਤਰੀਆਂ ਜਵਾਨਾਂ ਦੇ ਗਲ ਪੈਂਦੇ ਹਨ, ਮਾਰਦੇ ਸਨ। ਫਿਰ ਮੇਰੇ ਦੋਹਤੇ ਆਏ ਨੇ ਮੈਨੂੰ ਛੱਡਣ ਆ, ਉਂਗਲ ਮੇਰੀ ਵੀ ਟੁੱਟੀ, ਮੇਰੀਆਂ ਧੀਆਂ ਦੇ ਸਿਰ ਪਾਟੇ ਨੇ। ਉਹ ਉਧਰ ਦਾਖਲ ਕਰਾਈਆਂ ਨੇ। ਇਹਨਾਂ ਇੱਥੇ ਰਾਜੀਨਾਮਾ ਕਰ ਲਿਆ, ਕਨੈਕਸ਼ਨ 'ਚ ਮੇਰਾ ਹਿੱਸਾ ਹੈ ਬੱਤੀ ਦਾ, 24 ਜਿਹੜੀ ਇਹ ਟਰਾਂਸਫਾਰਮਰ ਵੱਡਾ। ਤੇ ਬਾਕੀ ਬੋਰ 'ਚ ਇਹਨਾਂ ਮੈਨੂੰ 30,000 ਸਾਰਾ ਮੰਨੇ ਨੇ। ਤੇ ਮੈਂ ਚੁੱਪ।
ਤੁਹਾਨੂੰ ਮਨਜ਼ੂਰ ਹੈ ਫੈਸਲਾ? ਮਨਜ਼ੂਰ ਜੇ ਫੈਸਲਾ ਤੁਹਾਨੂੰ?
ਮਨਜ਼ੂਰ ਪੁੱਤ, ਹੁਣ ਮੈਂ ਕੀ ਕਰ ਸਕਦੀ ਹਾਂ? ਮੇਰਾ ਬੰਦਾ ਹੈ ਨਹੀਂ, ਮੇਰੇ ਆ ਦੋ ਪੋਤਰੇ ਨੇ, ਨਾ ਮੇਰਾ ਪੋਤੇ ਤੇ ਨਾ ਮੇਰਾ ਬੰਦਾ ਹੈ। ਹਾਂ। ਤੇ ਪੰਜ ਮੇਰੀਆਂ ਧੀਆਂ ਨੇ ਤੇ ਤਿੰਨ ਪੋਤਰੀਆਂ ਨੇ, ਤਿੰਨਾਂ ਪੋਤਰੀਆਂ ਨੂੰ ਸਵੇਰੇ ਧੂ ਧੂ ਮਾਰਿਆ ਨਾ।
ਅੱਛਾ। ਤੇ ਉਹਨਾਂ ਨੂੰ ਦਾਖਲ ਕਰਾਇਆ ਹਸਪਤਾਲ?
ਆਹ, ਦਾਖਲ ਨੇ ਦੋ ਧੀਆਂ।
ਤੇ ਇਹ ਫਿਰ ਸਾਂਝੀਆਂ ਪੰਚਾਇਤਾਂ ਤੋਂ ਪੈ ਕੇ ਤੇ ਵਿੱਚ ਫੇਰ ਫੈਸਲਾ ਨਿਬੜਿਆ ਜੀ ਇਹ?
ਹਾਂਜੀ, ਹਾਂਜੀ।
ਮੈਂ ਤੁਹਾਨੂੰ ਮਨਜ਼ੂਰ ਹੈ ਫੈਸਲਾ?
ਚਲੋ ਜੀ, ਹੁਣ ਮਨਜ਼ੂਰ ਹੀ ਕਰਨਾ ਪੈਣਾ।
ਤੁਹਾਨੂੰ ਹੁਣ ਕੀ ਫੈਸਲਾ ਕੀ ਨਿਬੜਿਆ? ਪੈਸੇ ਤੁਹਾਨੂੰ ਕਨੈਕਸ਼ਨ ਦੇ ਪੈਸੇ ਮਿਲਦੇ ਪਏ ਨੇ?
ਹਾਂਜੀ।
ਕਿੰਨੇ ਪੈਸੇ?
ਮਿਲਣੇ ਨੇ, ਕਨੈਕਸ਼ਨ ਦੇ ਨਹੀਂ ਮਿਲਣੇ, ਬੋਰ ਦੇ।
ਬੋਰ ਦੇ ਕਿੰਨੇ?
30,000।
30,000 ਰੁਪਏ। ਕਿੰਨੀ ਤਰੀਕ ਤੱਕ ਤੇ ਤੁਹਾਨੂੰ ਪੈਸੇ ਦਾ ਕਰਾਰ ਕੀਤਾ ਗਿਆ?
15 ਤਰੀਕ।
15 ਤਰੀਕ ਤੱਕ। ਉਦੋਂ ਤੱਕ ਤੁਸੀਂ ਪਾਣੀ ਵਰਤਣ ਦੇ ਹੱਕਦਾਰ ਬਾਰੇ ਲਿਖਿਆ?
ਹਾਂਜੀ, ਲਿਖਿਆ ਨਾ।
ਚਲੋ।
ਆਪੇ ਛੱਡਣਗੇ, ਗੁੱਡੀਆਂ ਜਾਣਗੀਆਂ, ਮੈਂ ਜਾਣਾ ਨਹੀਂਗਾ, ਗੁੱਡੀਆਂ ਜਾਣਗੀਆਂ, ਇਹ ਛੱਡ ਦੇਣ ਕਰਨ ਪਾਣੀ, ਹਾਂ, ਤੇ ਮੇਰੀ ਪੈਲੀ ਭਰ ਜਿਆ ਕਰੇ।
ਤੇ ਤੁਸੀਂ ਜਿਨ੍ਹਾਂ ਨਾਲ ਝਗੜਾ ਹੋਇਆ, ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ?
ਪੁੱਤਰ, ਮੈਂ ਹੁਣ ਕੀ ਕਰ ਸਕਨੀ ਆ? ਇਹਨਾਂ ਨੇ ਮੈਨੂੰ ਪੰਚਾਇਤਾਂ ਨੇ ਬੰਨ੍ਹ ਘੁੱਟ ਕੇ ਬਹਾ ਲਿਆ, ਕੁੜੀਆਂ ਦਾਖਲ ਕਰਾਈਆਂ, ਮੇਰੀ ਉਂਗਲ ਟੁੱਟੀ, ਮੇਰੀ ਨੂੰਹ ਦੇ ਕੱਪੜੇ ਪਾੜੇ ਨੇ, ਉਹ ਵੀ ਉੱਥੇ ਕੁੜੀਆਂ ਕੋਲ ਗਈ ਹੈ ਨਾ।
ਨਹੀਂ, ਹੁਣ ਤੇ ਮੌਜੂਦਾ ਤੁਸੀਂ ਫੈਸਲਾ ਫਿਰ ਮਨਜ਼ੂਰ ਹੈ ਤੁਹਾਨੂੰ?
ਮਨਜ਼ੂਰ ਹੀ ਪੁੱਤ ਕਰਨਾ ਪੈਣਾ, ਹੋਰ ਕੀ ਕਰ ਸਕਦੇ? ਪੰਚਾਇਤਾਂ ਦਾ ਹੁਣ ਮੰਨਣੀ ਪੈਂਦੀ।
ਚਲੋ ਠੀਕ ਹੈ। ਹਾਂ ਸਰ, ਇੱਕ ਮਸਲਾ ਪਹੁੰਚਿਆ ਤੁਹਾਡੇ ਕੋਲ ਝਗੜੇ ਦਾ, ਸ਼ਾਇਦ ਪਾਣੀ ਦੀ ਮੋਟਰ ਦਾ ਮਸਲਾ ਸੀ ਕੋਈ। ਜਾਣਕਾਰੀ ਦੇ ਦਿਓ, ਕਿਹੜੀ ਕਿਹੜੀਆਂ ਪਾਰਟੀਆਂ ਦਾ, ਕਿਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਕੀ ਨਿਬੜਿਆ ਇਹਨਾਂ ਦਾ?
ਵੇਖੋ ਜੀ, ਪਿੰਡ ਭਿੰਡੀ ਸੈਦਾਂ ਦੇ ਵਿੱਚ Brer Kaur ਦਾ ਆਪਣੇ ਜੇਠ ਦੇ ਨਾਲ ਝਗੜਾ ਹੋਇਆ ਸੀ ਪਾਣੀ ਦੀ ਵੰਡ ਤੋਂ ਲੈ ਕੇ, ਜਿੱਥੇ ਇਹਨਾਂ ਦੇ ਵਿੱਚ ਆਪਸ ਵਿੱਚ ਥੋੜ੍ਹੀ ਬਹੁਤੀ ਤਕਰਾਰ ਹੋ ਗਈ। ਉਹ ਜਿਹੜਾ ਅੱਜ ਪਿੰਡ ਦੇ ਮੋਹਤਬਰਾਂ ਨੇ, ਰਿਸ਼ਤੇਦਾਰਾਂ ਨੇ ਆਪਸ ਵਿੱਚ ਬਹਿ ਕੇ ਇਹਨਾਂ ਦਾ ਨਿਬੇੜਤਾ। ਜਿਹੜਾ ਇਹਨਾਂ ਦਾ ਪਾਣੀ ਦਾ ਹੈਗਾ ਸੀ, ਉਹ ਕਰਕੇ ਛਿੰਦਾ ਸਿੰਘ ਦੇ ਵੱਲੋਂ ਜਿਹੜੇ ਆ ਉਹ ਪੈਸੇ ਉਹਨੂੰ ਆਪਣੀ Brer Kaur ਨੂੰ ਉਹਦਾ ਹਿੱਸਾ ਦੇ ਦਿੱਤਾ ਗਿਆ। ਹੁਣ ਦੋਵੇਂ ਪਾਰਟੀਆਂ ਇੱਕ ਦੂਸਰੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਉਣੀਆਂ ਚਾਹੁੰਦੀਆਂ।
ਤੇ ਇਹਨਾਂ ਦਾ ਰਾਜੀਨਾਮਾ ਹੋ ਗਿਆ ਜੀ?
ਬਿਲਕੁਲ, ਉਹਨਾਂ
ਜਦੋਂ ਪੈਸੇ ਦੇ ਦਿੱਤੇ ਗਏ ਨੇ ਕਿ ਕੋਈ ਤਰੀਕ ਮਿੱਥੀ ਹੈ ਜੀ?
ਲਿਖਤੀ ਰਾਜੀਨਾਮਾ ਹੋ ਗਿਆ ਜੀ। ਤੇ ਇਹਨਾਂ ਨੂੰ 15 ਤਰੀਕ ਨੂੰ ਜਿਹੜੇ ਬਣਦੇ ਪੈਸੇ ਆ, ਉਹ ਛਿੰਦਾ ਸਿੰਘ ਪਾਰਟੀ ਦੇ ਦੇਵੇ।
ਦੋਨੋਂ ਪਾਰਟੀਆਂ ਸੰਤੁਸ਼ਟ ਨੇ?
ਬਿਲਕੁਲ ਜੀ, ਦੋਨੇ ਪਾਰਟੀਆਂ ਸੰਤੁਸ਼ਟ ਆ, ਤੁਹਾਡੇ ਸਾਹਮਣੇ ਬੈਠੀਆਂ ਨੇ, ਆਪੋ ਆਪਣੇ ਘਰ ਨੂੰ ਖੁਸ਼ੀ ਖੁਸ਼ਹਾਲੀ ਚੱਲੀਆਂ। ਜਿਹੜਾ ਇਹਨਾਂ ਦਾ ਸਾਂਝਾ ਕਨੈਕਸ਼ਨ ਸੀ, ਕਨੈਕਸ਼ਨ ਬਿਜਲੀ ਦੇ ਵਿੱਚ ਜਿਹੜਾ ਵਾ ਉਹ ਤੀਸਰਾ ਹਿੱਸਾ Brer Kaur ਦਾ ਬਰਕਰਾਰ ਰਹੂਗਾ, ਪਰ ਜਿਹੜਾ ਬੋਰ ਦਾ ਤੀਸਰਾ ਹਿੱਸਾ ਸੀ, ਉਹਦਾ ਖਰਚੇ ਦੇ ਰੂਪ ਦੇ ਵਿੱਚ 30,000 ਰੁਪਇਆ ਜਿਹੜਾ ਵਾ, ਉਹ ਛਿੰਦਾ ਸਿੰਘ ਧਿਰ ਇਹਨਾਂ ਨੂੰ ਦੇ ਦੂਗੀ 15 ਤਰੀਕ ਨੂੰ। ਤੇ ਜਿੰਨਾ ਚਿਰ ਤੱਕ ਇਹਨਾਂ ਨੂੰ ਖਰਚਾ ਨਹੀਂ ਦਿੱਤਾ ਜਾਂਦਾ, ਓਨੇ ਦਿਨ ਤੱਕ ਮਾਤਾ ਜਿਹੜੀ ਆ ਉਹ ਪਾਣੀ ਲਾ ਸਕਦੀ।
ਪਾਣੀ ਵਰਤਣ ਦੇ ਹੱਕਦਾਰ ਨੇ ਉਹਦੇ ਤੱਕ।
ਬਿਲਕੁਲ ਜੀ।
ਠੀਕ ਹੈ ਜੀ।